ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਇੱਕ ਨਵੇਂ ਬਲੌਗ 'ਚ। ਜਿਵੇਂ ਕਿ ਤੁਹਾਨੂੰ ਪਤਾ ਆਪਣੀ ਯਾਤਰਾ ਚੱਲ ਰਹੀ ਹੈ ਸਾਈਕਲਾਂ ਤੇ। ਅੱਜ ਆਪਾਂ ਨੂੰ ਪੂਰਾ ਪੰਜਵਾਂ ਦਿਨ ਹੈ ਤੇ ਤਰੀਕ ਹੈਗੀ ਆ 17, ਦਿਨ ਮੰਗਲਵਾਰ। ਤਕਰੀਬਨ ਆਪਾਂ ਨੂੰ ਰਿਸ਼ੀਕੇਸ਼ ਤੁਰਿਆ ਨੂੰ ਘੰਟਾ ਕੁ ਹੋ ਗਿਆ ਤੇ ਚੜ੍ਹਾਈ ਜ਼ਿਆਦਾ ਗਈ ਤੇ ਜ਼ੋਰ ਲੱਗ ਰਿਹਾ। ਤੇ ਇੱਥੋਂ ਕੇਦਾਰਨਾਥ ਰਹਿ ਜਾਂਦਾ 223 ਕਿਲੋਮੀਟਰ ਤੇ ਬਦਰੀਨਾਥ ਰਹਿ ਜਾਂਦਾ 291 ਕਿਲੋਮੀਟਰ। ਜਿਹੜਾ ਅੱਜ ਦਾ ਆਪਣਾ ਸਫ਼ਰ ਹੋਊਗਾ ਉਹ ਦੇਵਪ੍ਰਯਾਗ ਤੱਕ ਹੋਊਗਾ, ਜੋ ਇੱਥੋਂ ਹੈਗਾ 60 ਕਿਲੋਮੀਟਰ। ਤੇ ਕੋਸ਼ਿਸ਼ ਕਰਾਂਗੇ ਅੱਜ ਪਹੁੰਚਣ ਦੀ ਉੱਥੇ ਤੇ ਤੁਹਾਨੂੰ ਮਿਲਦੇ ਹਾਂ ਅੱਗੇ। ਤੇ ਆਪਾਂ ਉਹ ਵਾਲੀ ਪਹਾੜੀ ਕ੍ਰਾਸ ਕਰਕੇ ਆਏ ਆ ਇੱਧਰ ਨੂੰ, ਇਹ ਥੋੜਾ ਜਿਹਾ ਪਲੇਨ ਰਸਤਾ ਆ ਗਿਆ ਤੇ ਮੌਸਮ ਪੂਰਾ ਘੈਂਟ ਹੋ ਰੱਖਿਆ, ਦੇਖੋ ਤੁਸੀਂ ਪਹਾੜਾਂ ਵੱਲ ਵੀ। ਤੇ ਇੱਥੇ ਆਪਾਂ ਰੈਸਟ ਕਰਦੇ ਆਂ 5-10 ਮਿੰਟ, ਫਿਰ ਚੱਲਦੇ ਆ ਅੱਗੇ। ਤੇ ਆਹ ਸਫ਼ਰ ਸਾਰਾ ਰੋਡ ਆ ਜਿਹੜਾ ਕਲੀਨ ਹੀ ਐਦਾਂ ਹੀ ਆ, ਗਾਹਾਂ ਜਾ ਕੇ ਆਪਾਂ ਨੂੰ ਚੜ੍ਹਾਈ ਮਿਲਣੀ ਆ। ਉੱਥੋਂ ਚੱਲ ਕੇ ਹੁਣ ਆਪਾਂ ਇੱਥੇ ਰੈਸਟ ਕਰਦੇ ਆ। ਇੱਥੋਂ ਰਿਸ਼ੀਕੇਸ਼ ਹੈਗਾ 24 ਕਿਲੋਮੀਟਰ, ਤਕਰੀਬਨ ਆਪਾਂ 24 ਕਿਲੋਮੀਟਰ ਵਾਂਗੂ ਆ ਗਏ ਆ। ਤੇ ਕਿਤੇ ਜਾ ਕੇ ਵਧੀਆ ਥਾਂ ਤੇ 30 ਕਿਲੋਮੀਟਰ ਤੇ ਜਾ ਕੇ ਸਟੇ ਸਟੂ ਕਰਦੇ ਆ, ਉੱਥੇ ਰੁਕਦੇ ਆ। ਤੇ ਮੌਸਮ ਠੰਡਾ, ਬਾਕੀ ਤਾਂ ਅਸੀਂ ਖਿੱਚੇ ਆਏ ਆ, ਕਦੇ ਚੜ੍ਹਾਈਆਂ ਆ ਜਾਂਦੀਆਂ, ਕਦੇ ਢਲਾਈ ਆ ਜਾਂਦੀ ਆ ਬਸ। ਉੱਥੋਂ ਚੱਲ ਕੇ ਆ ਢਾਬੇ ਤੇ ਬਹਿ ਗਏ ਸੀ ਤੇ ਭੁੱਖ ਲੱਗ ਗਈ ਤੇ ਪੋਹਾ ਕਰਾ ਲਿਆ। ਇੱਥੇ ਬੈਠੇ ਆ ਛਾਂ ਦੇ ਦਰਖਤ ਦੇਖੋ, ਫਿਰ ਇਹ ਤੋਂ ਬਾਅਦ ਅੱਗੇ ਚੱਲੇ ਪਾਵਾਂਗੇ। ਢਾਬੇ ਤੋਂ ਚੱਲ ਕੇ ਤਕਰੀਬਨ ਅੱਧਾ ਘੰਟਾ ਪੌਣਾ ਘੰਟਾ ਚੱਲੇ ਆ ਤੇ ਮੀਂਹ ਪੈਣ ਲੱਗ ਗਿਆ। ਤੇ ਫਿਰ ਇੱਧਰ ਆਪਾਂ ਕਵਰ ਕਰ ਲਿਆ ਆਪਣੇ ਬੈਗ ਵਗੈਰਾ, ਸਮਾਨ ਸਾਰਾ ਖੋਲ ਕੇ। ਲਾਲੀ ਇੱਧਰ ਕਰੀ ਜਾਂਦਾ ਤੇ ਹੌਲੀ ਹੌਲੀ ਚੱਲਦੇ ਆ, ਕਦੇ ਚੜ੍ਹਾਈ ਆ ਜਾਂਦੀ ਆ, ਕਦੇ ਢਲਾਈ। ਤੇ ਵਿਊ ਦੇਖੋ ਤੁਸੀਂ ਉੱਧਰੋਂ, ਬਾਰਿਸ਼ ਹੋ ਰਹੀ ਆ ਪੂਰੀ ਤਗੜੀ। ਤਕਰੀਬਨ ਤੁਰਿਆਂ ਨੂੰ ਸਾਨੂੰ ਹੋ ਗਏ ਹੋਣਗੇ 7 ਤੋਂ 8-9 ਘੰਟੇ ਤੇ 4 ਵੱਜ ਗਏ ਆ। ਤੇ ਆਪਾਂ ਚੜ੍ਹਾਈ ਚੜ੍ਹ ਰਹੇ ਆ, ਜ਼ੋਰ ਲੱਗ ਰਿਹਾ ਤੇ ਰੁਕ ਰੁਕ ਕੇ ਚੜ੍ਹਦੇ ਪਏ ਆ। ਤੇ ਆਹ ਗੰਗਾ ਜਾਂਦੀ ਆ, ਮਤਲਬ ਇੱਥੋਂ ਕਾਫੀ ਡੂੰਘੀ ਹੋ ਜਾਂਦੀ ਆ ਥੱਲਿਓਂ। ਤੇ ਪਹਿਲਾਂ ਬੱਦਲ ਸੀਗੇ, ਹੁਣ ਧੁੱਪ ਨਿਕਲੇ। ਮੌਸਮ ਇਦਾਂ ਦਾ ਦੇਖ ਸਕਦੇ ਹੋ ਤੁਸੀਂ। ਜਿਹੜੀ ਆ ਚੜ੍ਹਾਈ ਆ 15 ਕਿਲੋਮੀਟਰ ਦੀ ਚੜ੍ਹਾਈ ਆ, ਅੱਜ ਆਪਾਂ ਪੂਰੀ ਕਰਨੀ ਕਰਨੀ ਆ। ਆਪਾਂ ਸਾਈਕਲੀਆਂ ਰੋੜ ਕੇ ਚੜ੍ਹਾਈ ਚੜ੍ਹ ਰਹੇ ਆ ਤੇ ਕਿਉਂਕਿ ਜ਼ੋਰ ਵੱਧ ਲੱਗ ਰਿਹਾ ਸਾਈਕਲ ਚਲਾ ਕੇ ਤਾਂ। ਤੇ ਕਿਲੋ 2-2 ਕਿਲੋਮੀਟਰ ਤੇ ਆਪਾਂ ਰੈਸਟ ਕਰਦੇ ਪਏ ਆ। ਤੇ ਸਾਈਕਲਾਂ ਦੇ ਹੱਡੀਆਂ ਦੇ ਹਾਲਤ ਇਹ ਜਿਵੇਂ ਪਿਆ ਦੇਖੋ। ਸਿਰਫ ਸਵੇਰੇ ਨਹਾ ਧੋ ਕੇ ਆ ਗਏ ਸੀ ਉੱਥੋਂ ਅਸੀਂ, ਮੂੰਹ ਤੇ ਮਿੱਟੀ ਪੈ ਪੈ ਕਰਦੇ। ਸਾਡਾ ਤਾਂ ਜ਼ੋਰ ਲੱਗਣਾ ਹੀ ਲੱਗਣਾ ਬਣਾ, ਜਾਇਜ਼ ਗੱਲ ਆ। ਟਰੱਕ ਦਾ ਵੀ ਜ਼ੋਰ ਲੱਗਿਆ ਹੋਇਆ ਵਾ ਪੂਰਾ, ਪੂਰੀ ਫੁੱਲ ਚੜ੍ਹਾਈ ਆ ਤੋਂ ਖੜੀ ਚੜ੍ਹਾਈ ਜਿਹੜੀ ਹੈਗੀ 10 ਕਿਲੋਮੀਟਰ ਦੀ।
ਹੋ ਜਮਾ ਆਪਾਂ ਥੱਲਿਓਂ ਆਏ ਆ, ਤਕਰੀਬਨ ਸ਼ਾਮ ਦੇ 6:30 ਉੱਪਰ ਟਾਈਮ ਹੋ ਗਿਆ ਤੇ ਇੱਥੇ ਆਏ ਆ ਪੁਆਇੰਟ ਤੇ, ਕੁਛ ਖਾਂਦੇ ਪੀਂਦੇ ਆ। ਜ਼ਿਆਦਾਤਰ ਇੱਥੇ ਮੈਗੀ ਫੇਮਸ ਆ, ਮੈਗੀ ਵਗੈਰਾ ਖਾਂਦੇ ਆ ਤੇ ਗੱਡੀਆਂ ਗੁੱਡੀਆਂ ਰੁਕਦੀਆਂ ਨੇ। ਜਮਾ ਉਹ ਥੱਲਿਓਂ ਆਇਆ, ਹਜੇ ਆਹ ਕ੍ਰਾਸ ਕਰਨਾ। ਜਿਹੜੀ ਉਹ ਸਾਹਮਣੇ ਪਹਾੜੀ ਦੇਖ ਰਹੇ ਹੋ ਤੁਸੀਂ ਪਰਲੀ, ਉਧਰਲੀ ਸਾਈਡ ਜਾਣਾ ਆਪਾਂ ਘੁੰਮ ਕੇ। ਸ਼ੀਸ਼ੇ ਦੇਖ ਰਹੇ ਹੋ ਤੁਸੀਂ ਮੈਨੂੰ, ਯਾਨੀ ਕਿ ਸੋਨੂੰ ਨੂੰ, Sukh Gill vlog ਨੂੰ। ਤੇ ਆਪਾਂ ਉਹ ਜਮਾ ਥੱਲਿਓਂ ਆਇਆ, ਦਿਖਾਉਣਾ ਤੁਹਾਨੂੰ ਇਹ ਉਹ ਉੱਥੋਂ, ਮਤਲਬ ਆਹ ਪਹਾੜੀ ਦੇ ਮਗਰੋਂ ਇੱਥੇ ਪਹੁੰਚ ਗਏ। ਹਜੇ ਆਪਾਂ ਉਹ ਪਹਾੜੀ ਤੇ ਚੜ੍ਹਨਾ ਲੱਗ ਜੂ ਆਪਾਂ ਨੂੰ। ਤੇ ਉਹ ਢਾਬੇ ਤੋਂ ਆਪਾਂ ਮੈਗੀ ਮੂਗੀ ਖਾ ਕੇ ਇੱਥੇ ਪਹੁੰਚ ਗਏ ਆ ਤੇ ਰਾਤ ਦੇ 9 ਵੱਜ ਗਏ ਆ। ਥੋੜਾ ਲੇਟ ਹੋ ਗਏ ਸੀ, ਚੜ੍ਹਾਈ ਜ਼ਿਆਦਾ ਸੀ। ਸਾਨੂੰ ਕਾਫੀ ਲੰਮੇ ਟਾਈਮ ਬਾਅਦ ਆਹ ਦੁਕਾਨ ਮਿਲੀ ਆ, ਇੱਥੇ ਕੋਈ ਖਾਣੇ ਪੀਣੇ ਆਪਾਂ। ਤੇ ਸਾਈਕਲੀਆਂ ਆਪਣੀਆਂ ਆਹ ਖੜੀਆਂ ਨੇ। ਆ ਮਤਲਬ 26-27 ਕਿਲੋਮੀਟਰ ਹੀ ਜਮਾਂ ਨਹੀਂ ਚਲਾਈਆਂ, ਮੈਂ ਤੁਰ ਕੇ ਆਇਆ ਜਮਾਂ। ਇੱਥੋਂ 1 ਕਿਲੋਮੀਟਰ ਦੀ ਹੋਰ ਚੜ੍ਹਾਈ ਆ, ਫਿਰ ਅੱਗੇ ਜਾ ਕੇ ਰੁਕਾਂਗੇ ਕਿਤੇ। ਤਕਰੀਬਨ 10 ਕੁ ਵੱਜ ਗਏ ਨੇ। ਪਿੱਛੇ ਆਪਾਂ ਢਾਬੇ ਤੇ ਰੋਟੀ ਵਗੈਰਾ ਖਾ ਕੇ ਇੱਥੇ ਆ ਗਏ ਸੀ। ਹੁਣ ਢਲਾਣ ਆ ਗਈ ਸੀਗੀ ਤੇ ਇੱਥੇ ਆਪਣਾ ਲੰਗਰ ਮਿਲ ਗਿਆ ਕੋਈ। ਇੱਥੇ ਸਟੇ ਕਰਨ ਪੁੱਛਦੇ ਆ ਤੇ ਇੱਥੇ ਰੁਕਾਂਗੇ ਆਪਾਂ। ਇੱਥੋਂ ਫਿਰ ਮਾਰਨਿੰਗ ਅੱਗੇ ਆਪਾਂ ਸਫ਼ਰ ਕੰਟੀਨਿਊ ਕਰਾਂਗੇ। ਜਮਾਂ ਸੁੰਨਸਾਨ ਬਾਈ, ਦੇਖੋ ਤੁਸੀਂ। ਤੇ ਇੱਧਰ ਆਪਾਂ ਨੂੰ ਬਾਈ ਨੇ ਦਿੱਤਾ ਕੰਬਲ ਵਗੈਰਾ ਦੇਤਾ। ਆਹ ਵੇਖੋ, ਜਮਾਂ ਸੁੰਨਸਾਨ ਆ, ਉਹ ਸਾਰੀਆਂ ਪਹਾੜੀਆਂ ਪਹਾੜੀਆਂ ਨੇ। ਇੱਕ ਮਿੰਟ ਮੈਂ ਫਲੈਸ਼ ਲਾ ਕੇ ਦਿਖਾਉਣਾ। ਉਹ ਦੇਖੋ ਉੱਪਰ ਤੱਕ ਜਮਾਂ ਪਹਾੜੀਆਂ, ਇੱਕ ਟਾਮੀ ਟੱਲੀ ਗੱਡੀ ਲੰਘਦੀ ਆ। ਸਾਰਾ ਜੰਗਲੀ ਏਰੀਆ ਸਾਰਾ ਇਹ ਟੋਟਲੀ। ਤੇ ਇੱਧਰ ਆਪਾਂ ਨੂੰ ਰੂਮ ਦਿੱਤਾ ਭਾਈ ਨੇ। ਹੁਣ ਲਾਈਟਾਂ ਵਗੈਰਾ ਬੰਦ ਹੋ ਗਈਆਂ, ਤਕਰੀਬਨ ਮਤਲਬ 11 ਕੁ ਵਜੇ ਪਏ ਨੇ ਤਾਂ ਕਰਕੇ। ਇੱਧਰ ਭਾਈ ਉਹਨਾਂ ਦੇ ਹਲਵਾਈ ਵਗੈਰਾ ਮਤਲਬ ਸਮਾਨ ਪਿਆ ਸਾਰਾ। ਤੇ ਇੱਥੇ ਆਪਾਂ ਨੂੰ ਭਾਈ ਨੇ ਰਹਿਣ ਲਈ ਕੰਟੇਨਰ ਜਿਹਾ ਦਿੱਤਾ, ਅੱਜ ਕੰਟੇਨਰ 'ਚ ਸੌਂਦੇ ਆ ਤੇ ਕੰਬਲ ਸੁੱਟਦੇ ਆ। ਪਰਸਨਲ ਕੰਬਲ ਦਿੱਤਾ ਭਾਈ ਨੇ ਆਪਣਾ। ਤੇ ਆਹ ਲਾ ਦਿੰਦੇ ਆਪਾਂ ਗੇਟ। ਪਰਸਨਲ ਕੰਬਲ ਦਿੱਤਾ। ਸੁਬਾਹ ਦੇ 8 ਵੱਜ ਗਏ ਆ ਤੇ ਬਾਰਿਸ਼ ਰੁਕ ਗਈ ਆ। ਤੇ ਰਾਤ ਆਪਾਂ ਤੁਹਾਨੂੰ ਪਤਾ ਹੀ ਆ ਕੰਟੇਨਰ 'ਚ ਰੁਕੇ ਸੀ। ਤੇ ਇੱਧਰ ਮੌਸਮ ਦੇਖੋ। ਤੇ ਹੁਣ ਚੱਲਦੇ ਆ ਤੇ ਅੱਗੇ ਜਾ ਕੇ ਰੁਕਦੇ ਆ ਆਪਾਂ। ਤੇ ਲੰਗਰ ਤੋਂ ਚੱਲ ਕੇ ਇੱਥੇ ਰੁਕ ਗਏ ਆ। ਤੇ ਇੱਧਰ ਪਹਾੜਾਂ ਦਾ ਵਿਊ ਦੇਖੋ, ਇਹ ਸਾਰੇ ਬੱਦਲ ਨੇ। ਤਕਰੀਬਨ 9 ਕੁ ਵੱਜ ਗਏ ਨੇ ਸਵੇਰ ਦੇ ਤੇ ਹੁਣ ਤਾਂ ਢਲਾਣ ਹੀ ਆਪਾਂ ਨੂੰ ਤੇ ਚੱਲਦੇ ਪਏ ਆ। ਉੱਥੋਂ ਚੱਲ ਕੇ ਆਪਾਂ ਦੇਵਪ੍ਰਯਾਗ ਆ ਗਏ ਆ। ਇੱਥੇ ਦੋ ਵੱਡੀਆਂ ਨਦੀਆਂ ਦਾ ਸੰਗਮ ਹੁੰਦਾ, ਇੱਕ ਪਾਸੇ ਆਉਂਦੀ ਆ ਭਾਗੀਰਥੀ ਤੇ ਇੱਕ ਪਾਸੇ ਆਉਂਦੀ ਆ ਅਲਕਨੰਦਾ। ਇਹ ਗਾਹਾਂ ਜਾ ਕੇ ਫਿਰ ਬਣਦੀ ਆ ਗੰਗਾ। ਇੱਥੋਂ ਨਦੀਆਂ ਦਾ ਦੋ ਦਾ ਸੰਗਮ ਹੁੰਦਾ। ਮੰਨ ਲਓ ਜੀ ਮੰਨੇ ਇੱਥੇ ਬਹਿ ਗਏ ਸੀ ਢਾਬੇ ਤੇ, ਉੱਥੋਂ ਚੱਲ ਕੇ ਤੇ ਸਾਈਕਲੀਆਂ ਖੜੀਆਂ ਬਾਹਰ, ਇੱਥੇ ਕੁਛ ਖਾਣ ਨੂੰ ਆਰਡਰ ਦੇਤਾ ਸੀ। ਤਕਰੀਬਨ 11:30, 12 ਵਾਂਗੂ ਟਾਈਮ ਹੋ ਗਿਆ ਏ। ਤੇ ਸਾਈਕਲੀਆਂ ਥੋੜ੍ਹੀ ਜਿਹੀ ਆ ਗਈ ਪ੍ਰੋਬਲਮ, ਉਹ ਸੈੱਟ ਕਰਾਉਣੇ ਆ, ਜ਼ੋਰ ਵੱਧ ਲਵਾ ਰਹੀਆਂ ਨੇ।
ਤੇ ਉਰੋਂ ਬਦਰੀਨਾਥ ਰਹਿ ਗਿਆ 224, ਹੇਮਕੁੰਟ ਸਾਹਿਬ ਰਹਿ ਗਿਆ 219 ਕਿਲੋਮੀਟਰ ਤੇ ਕੇਦਾਰਨਾਥ ਹੈਗਾ 156 ਕਿਲੋਮੀਟਰ। ਇਹ ਤਕਰੀਬਨ ਆਪਾਂ ਨੂੰ ਇੱਕ ਦੋ ਦਿਨ ਹੋਰ ਲੱਗਣਗੇ। ਆ ਗਿਆ ਪਹਾੜ ਤੁਸੀਂ ਵੇਖ ਰਹੇ ਹੋ, ਇਹ ਲੈਂਡਸਲਾਈਡਿੰਗ ਹੋ ਜਾਂਦੀ ਹੈ, ਜਿਵੇਂ ਆਹ ਮਲਬਾ ਪਿਆ ਇੱਧਰ। ਤੇ ਉਹ ਲੋਕਾਂ ਦੇ ਘਰ ਨੇ ਪਹਾੜੀ ਦੇ, ਛੋਟੇ ਛੋਟੇ ਘਰ ਨੇ। ਇਹਦੇ ਥੱਲੇ ਨਦੀ ਆ ਰਹੀ ਆ, ਭਾਗੀਰਥੀ। ਤੇ ਵਿਊ ਤੁਸੀਂ ਦੇਖ ਹੀ ਸਕਦੇ ਹੋ। ਆਹ ਦੇਖੋ ਪਹਾੜ ਕਿੱਦਾਂ ਦਾ, ਮਤਲਬ ਆਹ ਨਦੀ ਆ ਰਹੀ ਹੈ ਵਿੱਚ ਦੀ ਤੇ ਆਹ ਪਹਾੜ ਖੜਾ ਇਕੱਲਾ ਹੀ। ਦੇਖੋ, ਮੌਸਮ ਚੇਂਜ ਹੋ ਗਿਆ, ਬੱਦਲਵਾਰੀ ਹੋ ਗਈ। ਆਪਣਾ ਸਾਥੀ ਪਿੱਛੇ ਆ ਰਿਹਾ ਤਾਂ ਇੱਥੇ ਰੁਕ ਗਏ ਸੀ ਆਪਾਂ ਤਾਂ ਹੀ। ਸ਼੍ਰੀਨਗਰ ਰਹਿ ਗਿਆ ਇੱਥੋਂ 18 ਕਿਲੋਮੀਟਰ ਔਰ ਘੰਟਾ ਕੁ ਆਪਾਂ ਨੂੰ ਹੋਰ ਲੱਗਣਾ। ਤੇ ਸ਼ਾਮ ਹੋ ਗਈ ਆ, ਤਕਰੀਬਨ 5 ਕੁ ਵੱਜ ਗਏ ਨੇ ਸ਼ਾਮ ਦੇ, ਜਾਂਦੇ ਪਏ ਆ। ਰਿਸ਼ੀਕੇਸ਼ ਤੋਂ ਲੈ ਕੇ ਹੁਣ ਤੱਕ ਆਪਾਂ 94 ਕਿਲੋਮੀਟਰ ਦਾ ਸਫ਼ਰ ਤੈਅ ਕਰ ਚੁੱਕੇ ਆ ਤੇ ਆਪਾਂ ਪਹੁੰਚ ਗਏ ਸ਼੍ਰੀਨਗਰ। ਇੱਥੇ ਰੂਮ ਵਗੈਰਾ ਦਾ ਪਤਾ ਕਰਦੇ ਆ। ਇਹ ਸਾਰਾ ਸ਼ਹਿਰ ਆ ਸ਼੍ਰੀਨਗਰ ਦਾ। ਇੱਥੇ ਆਪਾਂ ਨੂੰ ਬਾਬਾ ਜੀ ਮਿਲੇ ਨੇ ਮਾਛੀਵਾੜੇ ਸਾਹਿਬ ਤੋਂ ਤੇ 11ਵੀਂ ਯਾਤਰਾ ਇਹਨਾਂ ਦੀ ਤੇ ਇਹਨਾਂ ਨੇ ਸਪੈਸ਼ਲ ਸਾਈਕਲੀਆਂ ਤੇ ਯਾਤਰਾ ਕਰ ਰਹੇ ਨੇ। ਤੇ ਆਪਣੀਆਂ ਹੋ ਗਈਆਂ ਸੀ ਸਾਈਕਲੀਆਂ ਖਰਾਬ। ਆਪਾਂ ਜਿਹੜੇ ਭਾਈ ਉੱਥੇ ਪਾਉਂਟਾ ਸਾਹਿਬ ਸਾਈਕਲੀਆਂ ਸਹੀ ਕਰਦੇ ਨੇ, ਉਹਨਾਂ ਤੋਂ ਉਹਨਾਂ ਦਾ ਨੰਬਰ ਦੇ ਕੇ ਬਾਬਾ ਜੀ ਨੇ ਫਿਰ ਸਾਡੀਆਂ ਇੱਧਰ ਸਾਈਕਲੀਆਂ ਸੈੱਟ ਕਰਕੇ ਦਿੱਤੀਆਂ। ਹੁਣ ਇੱਧਰ ਲਾਤੀਆਂ ਆਪਾਂ ਤੇ ਉਹ ਮੁੰਡੇ ਦੀ ਬਾਬਾ ਜੀ ਸਾਈਕਲੀ ਸੈੱਟ ਕਰ ਰਹੇ ਨੇ। ਇਹ ਬਾਬੇ ਮਾਛੀਵਾੜੇ ਤੋਂ ਨੇ। ਇਹ ਸ਼੍ਰੀਨਗਰ ਦੀ ਮਾਰਕੀਟ ਸੀ, ਮਤਲਬ ਬੰਦ ਹੋ ਗਈ ਹੁਣ, ਆਪਾਂ ਲੇਟ ਹੋ ਗਏ ਥੋੜ੍ਹਾ ਜਿਹਾ। ਤੇ ਮਾੜਾ ਜਿਹਾ ਸਮਾਨ ਖਰੀਦਣਾ ਸੀ, ਖਰੀਦ ਲਿਆ। ਤੇ ਗੁਰਦੁਆਰਾ ਸਾਹਿਬ ਦਿਖਾਉਣੇ ਆ ਤੁਹਾਨੂੰ ਜਿੱਥੇ ਆਪਾਂ ਰੁਕੇ ਹੋਏ ਆ। ਮਤਲਬ ਆਪਾਂ ਬਾਹਰ ਹੀ, ਮਤਲਬ ਬਰਾਂਡਾ ਟਾਈਪ ਉੱਥੇ ਰੁਕੇ ਹੋਏ ਆ। ਮਾਰਨਿੰਗ ਦੇ 4 ਵੱਜ ਗਏ ਨੇ। ਰਾਤ ਆਪਾਂ ਇੱਥੇ ਸੁੱਤੇ ਸੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਇੱਧਰ ਬੈਕ ਸਾਈਡ ਤੇ। ਤੇ ਬਸ ਚੱਲਣ ਲੱਗਦੇ ਆ ਆਪਾਂ, ਸਮਾਨ ਸਮੂਨ ਬੰਨ੍ਹਦੇ ਆ, ਚੱਲਦੇ ਆ ਉੱਧਰ ਨੂੰ। ਸਾਰੀ ਸੰਗਤ ਤਕਰੀਬਨ ਇੱਥੇ ਹੀ ਸੁੱਤੀ ਸੀ, ਕਮਰੇ ਵਗੈਰਾ ਘੱਟ ਹੀ ਦਿੰਦੇ ਆ ਇਹ। ਇੱਕ ਆਹ ਬਾਬਾ ਜੀ ਮਿਲੇ ਆਪਾਂ ਨੂੰ, ਇਹ ਅੰਬਾਲੇ ਤੋਂ ਬਾਬਾ ਜੀ, ਇਹ ਵੀ ਉਹਨਾਂ ਨੂੰ ਆਪਾਂ ਸਾਥ ਰਲਾ ਲਿਆ ਸ਼੍ਰੀਨਗਰ। ਵਾਹਿ ਫਤਿਹ ਜੀ, ਫਤਿਹ। ਹੋਰ ਬਾਬਾ ਜੀ ਠੀਕ ਹੋ?
ਚੜ੍ਹਦੀ ਕਲਾ, ਮਹਾਰਾਜ ਦੀ ਕਿਰਪਾ ਜੀ।
ਬਸ ਠੀਕ ਆ। ਬਾਬਾ ਜੀ ਦੇਸੀ ਸਾਈਕਲ ਤੇ ਆਉਂਦੇ ਆ ਦੇਖੋ। ਤੇ ਇਹ ਬਾਬਾ ਜੀ ਮਾਛੀਵਾੜੇ ਤੋਂ ਨੇ। 10 ਸਾਲ ਪਹਿਲਾਂ ਇਹਨਾਂ ਨੇ ਸਿੰਪਲ ਸਾਈਕਲ ਤੇ ਸਫ਼ਰ ਕੀਤਾ, ਹੁਣ 11 ਸਾਲ ਆ ਇਹ ਸਪੈਸ਼ਲ ਸਾਈਕਲ ਹੀ ਆ 30,000 ਦੀ। ਤੇ ਇੱਧਰ ਬਾਬਾ ਜੀ ਦਾ ਪਿੱਛੇ ਬੋਰਡ ਵੀ ਲੱਗਿਆ ਹੋਇਆ। ਤੇ ਹਰ ਇੱਕ ਸਾਲ ਬਾਬਾ ਜੀ ਜਾਂਦੇ ਨੇ। ਹੁਣ ਅੱਗੇ ਆਪਾਂ ਕੰਟੀਨਿਊ ਜਿਹੜੀ ਯਾਤਰਾ ਕਰਨੀ ਆ, ਉਹ ਬਾਬਾ ਜੀ ਨਾਲ ਕਰਨੀ ਆ ਪੰਜ ਤਖਤ ਸਥਾਨਾਂ ਦੀ। ਤੇ ਇੱਧਰ ਆਪਣਾ ਲਾਲੀ ਸਿੱਧੂ ਵੀ ਆ ਗਿਆ ਤੇ ਬਾਬਾ ਜੀ ਵੀ ਆ ਰਹੇ ਨੇ ਮਗਰ ਹੀ। ਬਾਬਾ ਜੀ ਦੱਸੋ ਕੁਛ।
ਵਾਹਿ ਖਾਲਸਾ, ਵਾਹਿ ਫਤਿਹ ਜੀ।
ਫਤਿਹ ਜੀ।
ਮਹਾਰਾਜ ਜੀ, ਆਨੰਦ ਬਹੁਤ ਆ ਰਿਹਾ।
ਆਨੰਦ ਆ ਰਿਹਾ ਬਾਬਾ ਜੀ?
ਪੂਰਾ ਫੁੱਲ ਆਨੰਦ।
ਬਸ ਠੀਕ ਆ, ਆਨੰਦ 'ਚ ਹੀ ਰਹਿਣਾ ਆਪਾਂ ਜੀ।
ਆਨੰਦ 'ਚ ਹੀ ਰਹਿਣਾ।
ਬਸ ਠੀਕ ਆ ਬਾਬਾ ਜੀ। ਬੰਦੇ 'ਚ ਜਜ਼ਬਾ ਹੋਣਾ ਚਾਹੀਦਾ। ਇਹ ਵੀਰ ਪੈਦਲ ਯਾਤਰਾ ਕਰ ਰਿਹਾ ਦਿੱਲੀ ਤੋਂ। ਅੱਜ ਵੀਰ ਨੂੰ ਪੂਰਾ 18ਵਾਂ ਦਿਨ ਆ, ਮਿਲਾਉਣੇ ਆ ਵੀਰ ਨੂੰ। ਤੇ ਆਹ ਵੀਰ ਦੀ ਆਈਡੀ ਹੈ ਇੰਸਟਾ ਦੀ, ਤੇ ਸਾਰਾ ਲਿਖਿਆ ਹੋਇਆ। ਤੇ ਉਹ ਵੀਰ ਜੀ ਆ ਗਏ ਨੇ।
ਪਿੱਛੇ ਢਾਬੇ ਤੇ ਸੋਇਆ ਸੀ, ਉੱਥੇ ਨਹਾਉਣ ਧੋਣ ਦਾ ਕੋਈ ਜੁਗਾੜ ਨਹੀਂ।
ਤੇ ਇੱਧਰ ਬਾਈ ਜੀ ਮਿਲੇ ਨੇ, ਇਹ ਪੈਦਲ ਯਾਤਰਾ ਕਰ ਰਹੇ ਨੇ ਦਿੱਲੀ ਤੋਂ। ਅੱਜ ਬਾਈ ਜੀ ਨੂੰ ਪੂਰੇ 18 ਦਿਨ ਹੋ ਗਏ ਨੇ। ਤੇ ਪਿੱਛੇ ਕਿੱਥੇ ਰੁਕੇ ਸੀ ਵੀਰੇ?
ਵੀਰੇ, ਪਿੱਛੇ ਆਪਾਂ ਢਾਬੇ ਤੇ ਰੁਕੇ ਸੀ, ਕੋਈ ਢਾਬਾ ਜਿਹਾ ਸੀਗਾ, ਉੱਥੇ ਹੀ ਸੋ ਗਏ ਸੀ।
ਅੱਛਾ ਵੀਰ, ਮਤਲਬ ਬਾਹਲਾ ਸਮਾਨ ਕੈਰੀ ਨਹੀਂ ਕੀਤਾ ਬਾਈ ਨੇ, ਤੇ ਢਾਬੇ ਵਗੈਰਾ ਤੇ ਰੁਕ ਜਾਂਦੇ ਨੇ। ਤੇ ਬਾਕੀ ਚੜ੍ਹਦੀ ਕਲਾ।
ਬਾਕੀ ਚੜ੍ਹਦੀ ਕਲਾ ਹੈਗੀ ਹੈ।
ਮਿਲਿਆ ਵੀਰ ਨੂੰ ਬਹੁਤ ਵਧੀਆ ਲੱਗਿਆ। ਇੱਧਰ ਸਾਰੀ ਆਪਣੀ ਸੰਗਤ ਬੈਠੇ ਜਿਹੜੇ ਸਾਈਕਲ ਨਾਲ। ਆ ਜਿਹੜੇ ਤੁਸੀਂ ਮੰਦਿਰ ਦੇ ਦਰਸ਼ਨ ਕਰ ਰਹੇ ਹੋ, ਇਹ ਦਾਰੀ ਦੇਵੀ ਮਾਤਾ ਦਾ ਮੰਦਿਰ ਹੈ ਤੇ ਇਹ ਨਦੀ ਦੇ ਜਮਾਂ ਵਿੱਚ ਬਣਿਆ ਹੋਇਆ। ਤੇ ਮੰਨਿਆ ਜਾਂਦਾ ਜੋ 2013 ਚ ਬਾੜ ਆਈ ਸੀ, ਇਹ ਮੰਦਿਰ ਕਿਸੇ ਨੇ ਹਿਲਾਤਾ ਸੀ, ਉਹਦੇ ਕਰਕੇ ਮਾਤਾ ਕ੍ਰੋਧਿਤ ਹੋ ਗਈ ਸੀ। ਕਰੋ ਦਰਸ਼ਨ ਇਹਦੇ, ਜਮਾਂ ਨਦੀ ਦੇ ਵਿੱਚ ਬਣਿਆ ਹੋਇਆ। ਇਧਰ ਗੂੰਦ ਕਤੀਰਾ ਸਕੰਜਵੀ ਤਿਆਰ ਹੋ ਗਈ ਆ, ਬਾਬਾ ਜੀ ਨੇ ਕਰਤੀ ਤੇ ਪੀਂਦੇ ਆ। ਗਰਮੀ ਬਹੁਤ ਆ ਤੇ ਚੜ੍ਹਾਈ ਵੀ ਕਾਫੀ ਆ, ਤੇ ਤਕਰੀਬਨ 8-9 ਕਿਲੋਮੀਟਰ ਦਾ ਆਪਾਂ ਨੂੰ ਪੂਰੀ ਫੁੱਲ ਚੜ੍ਹਾਈ ਪਈ ਆ ਤੇ ਹੁਣ ਢਲਾਈ ਆਈ ਇੱਥੇ ਆ ਕੇ। ਗਰਮੀ ਬਹੁਤ ਆ ਤੇ ਸਾਹ ਚੜ੍ਹਦਾ ਸੀ। ਸਾਈਕਲੀਆਂ ਇੰਨੀਆਂ ਕਦੇ ਆਪਾਂ ਚਲਾਈਆਂ ਨਹੀਂ ਤੇ ਆਹ ਖੜਾਤੀਆਂ ਸਾਈਕਲੀਆਂ, ਹੁਣ ਉਤਰਾਂਗੇ ਥੱਲੇ ਇੱਧਰ ਨੂੰ। ਤਕਰੀਬਨ ਆਪਾਂ 15 ਕਿਲੋਮੀਟਰ ਚੜ੍ਹਾਈ ਕ੍ਰਾਸ ਕਰਕੇ ਪਹੁੰਚ ਗਏ ਆ ਤੇ 5 ਕਿਲੋਮੀਟਰ ਰਹਿ ਗਿਆ ਜਿੱਥੇ ਆਪਾਂ ਸਟੇ ਕਰਨੀ ਆ ਅੱਗੇ। ਤੇ ਪੰਪਾਂ ਦਾ ਯਾਰ ਇਹ ਫਾਇਦਾ ਹੁੰਦਾ, ਆਪਾਂ ਪਾਣੀ ਵਗੈਰਾ ਭਰ ਸਕਦੇ ਆ। ਤੇ ਉੱਪਰ ਪੰਪ ਆ, ਇੱਥੋਂ ਪਾਣੀ ਪੂਣੀ ਭਰਦੇ ਆ ਤੇ ਫਿਰ ਸਫ਼ਰ ਕਰਦੇ ਆ ਕੰਟੀਨਿਊ। ਆਹ ਸ਼ਹਿਰ ਹੈਗਾ ਬਾਈ ਰੁਦਰਪ੍ਰਯਾਗ ਤੇ ਇੱਥੋਂ ਹੀ ਕੇਦਾਰਨਾਥ ਨੂੰ ਰਾਹ ਨਿਕਲਦਾ, ਤੁਹਾਨੂੰ ਅੱਗੇ ਦਿਖਾਵਾਂਗੇ। ਤੇ ਆਪਾਂ ਇੱਕ ਤਾਂ ਬੋਤਲ ਲੈਣੀ ਸੀ, ਉਹ ਲੈ ਆਈ ਤੇ ਲੱਸੀ ਵਗੈਰਾ ਮਿਲੀ ਨਹੀਂ ਇੱਥੇ ਆਪਾਂ ਨੂੰ, ਉਹ ਉੱਥੇ ਗਾਹਾਂ ਪਤਾ ਕਰਦੇ ਆ ਕਿਤੇ ਹੋਰ। ਸ਼ਹਿਰ ਪੂਰਾ ਘੈਂਟ ਆ ਇਹ। ਲੋ ਜੀ, ਬਦਰੀਨਾਥ ਰਹਿ ਗਿਆ 160 ਕਿਲੋਮੀਟਰ ਤੇ ਉਹ ਥੱਲੇ ਖਰੀ ਚੜਾਈ ਚੜ੍ਹ ਕੇ ਆਏ ਆਪਾਂ ਉਹ ਸ਼ਹਿਰ ਤੋਂ। ਤੇ ਮੈਂ ਤੇ ਬਾਬਾ ਹੀ ਆ, ਬਾਕੀ ਸਾਡੇ ਸਾਥੀ ਅਜੇ ਮਗਰ ਨੇ। ਜਿਹੜਾ ਰਾਹ ਦੂਜਾ ਦੇਖ ਰਹੇ ਹੋ ਤੁਸੀਂ, ਇਹ ਸਿੱਧਾ ਕੇਦਾਰਨਾਥ ਨੂੰ ਜਾਂਦਾ। ਤੇ ਆਪਾਂ ਇੱਥੇ ਲੰਗਰ ਹਾਲ 'ਚ ਰੁਕੇ ਆ, ਗੁਰੂ ਕਾ ਲੰਗਰ ਲੱਗਿਆ ਹੋਇਆ ਸੀ, ਇੱਥੇ ਰੈਸਟ ਕਰਦੇ ਆ, ਫੇਰ ਚੱਲਾਂਗੇ। ਗਰਮੀ ਬਹੁਤ ਜ਼ਿਆਦਾ। ਤੇ ਰੁਦਰਪ੍ਰਯਾਗ ਤੋਂ ਆਪਾਂ ਤੁਰ ਪਏ ਆ, ਇੱਥੇ ਲੰਗਰ ਲੱਗਿਆ ਹੋਇਆ ਸੀਗਾ। ਹੁਣ ਜਾਣਾ ਆਪਾਂ ਕਰਨਪ੍ਰਯਾਗ। ਤਕਰੀਬਨ 3:30 ਦਾ ਸਮਾਂ ਹੋ ਗਿਆ ਤੇ ਇੱਥੋਂ ਚਾਲੇ ਪਾਉਣ ਲੱਗੇ ਹੁਣ ਆਪਾਂ, ਪਾਣੀ ਵਗੈਰਾ ਭਰ ਲਿਆ ਆਪਾਂ ਬਈ। ਉਹ ਲੰਗਰ ਤੋਂ ਚੱਲ ਗਏ ਤੇ ਇਧਰ ਗੁਰਦੁਆਰਾ ਸਾਹਿਬ ਪੈਂਦਾ ਨਾਸਰੂ, ਉਹ ਸਾਹਮਣੇ ਉੱਥੇ ਪਹੁੰਚ ਗਏ ਆ ਤੇ ਤਕਰੀਬਨ 4 ਕੁ ਵੱਜ ਗਏ ਨੇ। ਤੇ ਆਹ ਪਹਾੜ ਦੇਖੋ ਕਿੱਡਾ ਪਹਾੜ ਆ ਇਹ। ਤੇ ਉੱਥੋਂ ਚੱਲ ਕੇ ਆਪਾਂ ਗੁਰਦੁਆਰਾ ਸਾਹਿਬ, ਗੁਰਦੁਆਰਾ ਸਾਹਿਬ ਦਾ ਨਾਮ ਹੈਗਾ ਗੁਰਦੁਆਰਾ ਲੰਗਰ ਦਮਦਮਾ ਸਾਹਿਬ, ਗੋਬਿੰਦ ਨਗਰ, ਉੱਤਰਾਖੰਡ। ਤੇ ਇੱਥੇ ਰੈਸਟ ਵਗੈਰਾ ਕਰਦੇ ਆ, ਫਿਰ ਇੱਥੋਂ ਅੱਗੇ ਚੱਲਾਂਗੇ ਆਪਾਂ।
ਰਾਤ ਦੇ ਤਕਰੀਬਨ 9 ਵੱਜ ਗਏ ਆ ਤੇ ਨਰਾਸੂ ਰੁਕੇ ਸੀ ਗੁਰਦੁਆਰਾ ਸਾਹਿਬ, ਗੁਰਦੁਆਰਾ ਲੰਗਰ ਦਮਦਮਾ ਸਾਹਿਬ ਇੱਥੇ ਰੁਕੇ ਹੋਏ ਆ। ਦਿਖਾਉਣੇ ਆਪਾਂ ਕਿੱਥੇ ਬੈਠੇ ਆ। ਤੇ ਇੱਥੇ ਸੰਗਤ ਰੁਕਦੀ ਆ, ਆਉਂਦੀ ਜਾਂਦੀ। ਤੇ ਆ ਹੋਟਲ ਵਗੈਰਾ, ਮਤਲਬ ਹੋਟਲ ਵਗੈਰਾ ਨੇ ਆਸੇ-ਪਾਸੇ। ਇੱਥੋਂ ਸ਼ਹਿਰ ਹੈਗਾ 5 ਕਿਲੋਮੀਟਰ। ਤੇ ਸਵੇਰ ਹੋ ਗਈ ਆ, ਇੱਧਰ ਆਪਾਂ ਉੱਠ ਗਏ ਸੀ, 4 ਵੱਜ ਗਏ ਨੇ, ਸਮਾਨ ਬੰਨ੍ਹ ਲਿਆ ਆਪਾਂ ਤੇ ਚੱਲਦੇ ਆ ਅੱਗੇ। ਤੇ ਉੱਥੇ ਰੁਕੇ ਸੀ ਆਪਾਂ ਉਹ ਸਾਹਮਣੇ। ਤੇ ਇਹ ਗੁਰਦੁਆਰਾ ਸਾਹਿਬ ਆ, ਉਹ ਸਾਰਾ ਲੰਗਰ ਹਾਲ ਆ, ਸੰਗਤ ਬਹੁਤ ਆਈ ਹੋਈ ਆ। ਤੇ ਹੁਣ ਆਪਾਂ ਚੱਲਦੇ ਆ ਇੱਧਰ ਨੂੰ, ਵੱਧਦੇ ਆ ਉਹਦੇ ਮੰਜ਼ਿਲ ਵੱਲ ਨੂੰ। ਮੀਂਹ ਪੈਣ ਲੱਗ ਗਿਆ ਸੀ ਤੇ ਇੱਥੇ ਰੁਕ ਗਏ ਆ ਤੇ ਪੱਖੇ ਪੁੱਖੇ ਵਧੀਆ ਚੱਲਦੇ ਆ। ਸਾਈਕਲਾਂ ਉਹ ਲਾ ਦੀਆਂ, ਦੋ ਸਾਥੀ ਹਜੇ ਮਗਰ ਆ, ਜੱਗੀ ਬਾਬੇ ਹੁਣੀ ਪਹੁੰਚ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਧੰਨ ਮਾਲਕਾ।
ਵਾਹਿਗੁਰੂ ਜੀ ਕੀ ਫਤਿਹ। ਤੇ ਫਿਰ ਚੱਲਦੇ ਆ ਇੱਧਰੋਂ। ਗੁਰਦੁਆਰਾ ਸਾਹਿਬ ਤੋਂ ਚੱਲਿਆਂ ਨੂੰ ਤਕਰੀਬਨ ਘੰਟਾ ਹੋ ਗਿਆ, ਬਾਰਿਸ਼ ਰੁਕ ਗਈ ਆ ਤੇ ਹੌਲੀ ਹੌਲੀ ਸੰਗਤ ਉੱਥੋਂ ਆਉਣ ਲੱਗ ਗਈ। ਹਜੇ ਉੱਪਰ ਹੈਗੀ ਆ ਬੱਦਲਵਾਈ। ਕਿ ਪਿੰਡ ਆ ਕੋਈ ਛੋਟਾ ਜਿਹਾ, ਇਹਨੂੰ ਕ੍ਰਾਸ ਕਰਦੇ ਪਏ ਆ। ਤੇ ਆਹ ਲੋਕ ਸਾਰੇ ਇੱਥੇ ਖੇਤੀ ਵਗੈਰਾ ਕਰਦੇ ਨੇ ਆਪਦੇ। ਤੇ ਮੌਸਮ ਪੂਰਾ ਘੈਂਟ ਹੋ ਰੱਖਿਆ, ਪਾਣੀ ਦਾ ਦੀਂਹਦੇ ਨਹੀਂ ਬਿਲਕੁਲ, ਦੇਖੋ ਭਾਫ ਬਣ ਬਣ ਉੱਡ ਰਹੀ ਆ। ਅਸੀਂ ਇਹਦੇ ਉਹ ਤਾਂ ਚੜ੍ਹਨਾ ਉਧਰ ਨੂੰ। ਤੇ ਆਪਾਂ ਸਾਈਕਲ ਚਲਾ ਰਹੇ ਆ ਤੇ ਮੌਸਮ ਪੂਰਾ ਘੈਂਟ ਹੋ ਰੱਖਿਆ। ਉੱਧਰ ਗੱਡੀਆਂ ਖੜੀਆਂ ਲੋਕਾਂ ਦੀਆਂ। ਪਾਣੀ ਦਾ ਬਹਾਵ ਦੇਖੋ ਕਿੰਨਾ ਤੇਜ਼ ਆ ਤੇ ਉੱਪਰ ਬੱਦਲ ਵਗੈਰਾ ਤੁਸੀਂ ਵੇਖ ਲਿਓ। ਤੇ ਆਪਾਂ ਯਾਤਰਾ ਕਰ ਰਹੇ ਆ ਸਾਈਕਲਾਂ ਤੇ। ਆਹ ਰੈਸਟੋਰੈਂਟ ਤੇ ਰੁਕ ਗਏ ਇੱਥੇ, ਬਾਈ ਕਹਿੰਦਾ ਚਾਹ ਚੂਹ ਪੀ ਕੇ। ਕਰਨ ਪ੍ਰਾਗ ਪਹੁੰਚ ਗਏ ਆ, ਇੱਥੇ ਸੰਗਮ ਵੀ ਹੁੰਦਾ। ਤੇ ਨੀਚੇ ਠੀਕ ਹੈ, ਠੀਕ ਹੈ ਭਈਆ। ਤੇ ਬਦਰੀਨਾਥ ਰਹਿ ਗਿਆ 125 ਤੇ ਜੋਸ਼ੀਮੱਠ ਰਹਿ ਗਿਆ 81 ਕਿਲੋਮੀਟਰ। ਇਹ ਅੰਗਰਾਜ ਕਰਨ ਦੀ ਭੂਮੀ ਆ, ਮਤਲਬ ਇਹਦਾ ਸ਼ਹਿਰ ਆ ਜਿਵੇਂ ਕਹਿ ਦਈਏ। ਕਰਨ ਪ੍ਰਾਗ ਤਾਂ ਹੀ ਵੱਜਦਾ ਇਹਦਾ ਨਾਂ, ਤਾਂ ਹੈਗਾ ਕਰਨ ਪ੍ਰਾਗ। ਬਾਰਿਸ਼ ਹੋਣ ਲੱਗ ਗਈ ਸੀ, ਆਪਾਂ ਫਿਰ ਰੁਕ ਗਏ ਉਰੇ, ਸਾਈਕਲਾਂ ਖੜਾ ਤੀਆਂ ਉਰੇ, ਕਿਉਂਕਿ ਮੀਂਹ ਪਈ ਜਾਂਦਾ ਤਾਂ ਕਰਕੇ। ਉੱਥੋਂ ਚੱਲ ਕੇ ਆਪਾਂ ਉੱਤਰਾਖੰਡ ਦੇ ਛੋਟੇ ਜਿਹੇ ਪਿੰਡ ਬਧੌਣ ਚ ਆ ਗਏ ਸੀ। ਇੱਥੇ ਆਪਣੇ ਸੰਗਰੂਰ ਵਾਲਿਆਂ ਦਾ ਲੰਗਰ ਲੱਗਿਆ ਹੋਇਆ ਰੋਡ ਤੇ ਹੀ, ਤੇ ਇੱਥੇ ਰੁਕ ਕੇ ਚਾਹ ਪਾਣੀ ਪੀਤਾ। ਤੇ ਉੱਪਰ ਬੱਦਲ ਪੂਰੇ ਹੋ ਰੱਖਿਆ, ਮੌਸਮ ਮਤਲਬ ਠੰਡਾ ਹੀ ਚੱਲ ਰਿਹਾ ਹਜੇ ਤੱਕ, ਧੁੱਪ ਨਿਕਲੀ ਨਹੀਂ। ਤਕਰੀਬਨ 10 ਕੁ ਵੱਜ ਗਏ ਨੇ। ਕੁਦਰਤੀ ਨਜ਼ਾਰਾ। ਤੇ ਇਹ ਆ ਵਾਟਰਫਾਲ, ਮਤਲਬ ਘੱਟ ਚੱਲ ਰਿਹਾ ਝਰਨਾ। ਤੇ ਤਕਰੀਬਨ 12 ਕੁ ਵੱਜ ਗਏ ਨੇ, ਹੁਣ ਧੁੱਪ ਨਿਕਲ ਆਈ ਆ।
ਤਕਰੀਬਨ ਦੁਪਹਿਰ ਦੇ 1 ਕੁ ਵੱਜ ਗਿਆ ਤੇ ਉਰੇ ਰੁਕਦੇ ਆ ਤੇ ਗੂੰਦ ਕਤੀਰਾ ਵਗੈਰਾ ਬਣਾਉਣੇ ਆ। ਤੇ ਆ ਸਮਾਨ ਹੈਗਾ ਆਪਣੇ ਕੋਲ ਸਾਰਾ ਗੂੰਦ ਕਤੀਰਾ ਦਾ। ਗਰਮੀ ਬਹੁਤ ਜ਼ਿਆਦਾ ਤੇ ਉਹਦੇ ਕਰਕੇ ਫਿਰ ਆਪਾਂ ਬਣਾਉਣੇ ਆ। ਇਧਰ ਗੂੰਦ ਕਤੀਰਾ ਬਣ ਗਈ ਆਪਣੀ, ਪੀਂਦੇ ਆ। ਗਰਮੀ ਬਹੁਤ ਜ਼ਿਆਦਾ ਹੈਗੀ, ਤੇ ਰੈਸਟ ਕਰਕੇ ਫਿਰ ਚੱਲਾਂਗੇ ਅੱਗੇ। ਆ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਚਮੋਲੀ ਸ਼ਹਿਰ ਆ, ਸਾਰਾ ਪਹਾੜੀ ਤੇ ਵਸਿਆ ਹੋਇਆ ਸ਼ਹਿਰ ਆ ਇਹ। ਟੋਟਲੀ ਸਾਰੀਆਂ ਦੁਕਾਨਾਂ ਦੁਕਾਨਾਂ, ਮਾਰਕੀਟ ਵਗੈਰਾ ਸਾਰੀ ਪਹਾੜੀ ਤੇ ਹੀ ਆ। ਇਹ ਚਮੋਲੀ ਸ਼ਹਿਰ ਆ ਉੱਤਰਾਖੰਡ 'ਚ। ਤਕਰੀਬਨ 4:30 ਵੱਜ ਗਏ ਨੇ ਤੇ ਚੜਾਈ ਚੜ੍ਹ ਰਹੇ ਆ। ਚੜਾਈਆਂ ਬਹੁਤ ਨੇ। ਆਪਾਂ ਉਹ ਜਮਾਂ ਥੱਲਿਓਂ ਆਏ ਆ ਤੇ ਆ ਪਹਾੜ ਦੇ ਜਮਾਂ ਉੱਪਰ ਜਾਣਾ ਆਪਾਂ ਘੁੰਮ ਕੇ, ਤੇ ਇੱਧਰ ਗੁਰਦੁਆਰਾ ਸਾਹਿਬ ਆ, ਉੱਥੇ ਜਾ ਕੇ ਰੁਕਾਂਗੇ ਆਪਾਂ। ਆ ਬਾਬਾ ਨਾਲ ਹੀ ਆ ਤੇ ਇੱਕ ਸਾਥੀ ਪਿੱਛੇ ਆਉਂਦਾ ਹਜੇ। ਤੇ ਪਾਣੀ ਦੇਖੋ ਹੁਣ ਕਿੰਨਾ ਤੇਜ਼ ਚੱਲ ਰਿਹਾ। ਤੇ ਹੁਣ ਮੌਸਮ ਚੇਂਜ ਹੋ ਗਿਆ ਥੋੜਾ ਜਿਹਾ, ਬੱਦਲ। ਤੇ ਆਪਾਂ ਆ ਗਏ ਬਾਈ ਪਿੱਪਲ ਕੋਟੀ ਤੇ ਆ ਲੋਕਾਂ ਦੇ ਘਰ ਨੇ ਤੇ ਨਾਲ ਹੀ ਜਮਾਂ ਘਰ ਦੇ ਕੋਲ ਹੀ ਖੇਤੀ ਕਰਦੇ ਨੇ ਇਹ, ਦਾਣ ਬੀਜੇ ਹੋਏ ਨੇ। ਤੇ ਉਹ ਤੇ ਗੁਰਦੁਆਰਾ ਸਾਹਿਬ ਪਹੁੰਚ ਗਏ ਆ। ਸਾਈਕਲ ਆਪਾਂ ਨੂੰ ਐਂ ਤਾਂ ਚੜਾਉਣੇ ਪੈਣਗੇ, ਪੌੜੀਆਂ ਨੇ ਦੇਖੋ, ਉੱਪਰ ਚੜ੍ਹਦੇ ਪਏ ਆ ਸਾਈਕਲ ਹੁਣ ਆਪਾਂ। ਚੱਲ ਚੱਲ ਚੱਲ, ਸ਼ਾਬਾਸ਼ ਸ਼ਾਬਾਸ਼। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਸਵੇਰ ਹੋ ਗਈ ਸੀ। ਰਾਤ ਆਪਾਂ ਇੱਥੇ ਆ ਗੁਰੂ ਘਰ ਆ ਇੱਥੇ ਰੁਕੇ ਸੀ। ਤੇ ਬਾਰਿਸ਼ ਸਟਾਰਟ ਆ। ਤਕਰੀਬਨ ਮਾਰਨਿੰਗ ਦੇ 6 ਕੁ ਵੱਜ ਗਏ ਨੇ ਤੇ ਆਪਾਂ ਅੱਗੇ ਹਵਾਈ ਯਾਤਰਾ ਕੰਟੀਨਿਊ ਕਰ ਰਹੇ ਆ। ਮੀਂਹ ਪੈ ਰਿਹਾ, ਹਲਕੀ ਹਲਕੀ ਬੂੰਦਾਬਾਰੀ ਹੋ ਰਹੀ ਆ। ਤੇ ਹੁਣ ਆਪਾਂ ਬੱਦਲਾਂ ਤੋਂ ਉੱਪਰ ਖੜੇ ਆ ਤੇ ਬੱਦਲ ਆਪਾਂ ਤੋਂ ਥੱਲੇ ਆ, ਦੇਖ ਸਕਦੇ ਹੋ ਮੌਸਮ। ਤੇ ਪਾਖੀ ਦੇ ਵਿੱਚ ਪਹੁੰਚ ਗਏ। ਇਹ ਪਾਖੀ ਪਿੰਡ ਆ, ਇੱਥੇ ਬਣਿਆ ਹੋਇਆ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਗੋਬਿੰਦ ਮਾਰਗ। ਤੇ ਲੰਗਰ ਵਗੈਰਾ ਕੁਛ ਛਕਦੇ ਆ ਆਪਾਂ। ਤਕਰੀਬਨ 8:45 ਦਾ ਟਾਈਮ ਹੋ ਗਿਆ। ਅੱਗੇ ਆਪਾਂ ਨੂੰ ਟਨਲ ਆ ਗਈ ਤੇ ਇਧਰਲੀ ਸਾਈਡ ਦੀ ਕਲੋਜ਼ ਆ, ਬਾਹਰ ਵਾਸਤੇ ਰਸਤਾ ਕੱਢਿਆ ਹੋਇਆ। ਤਕਰੀਬਨ 10 ਕੁ ਵੱਜ ਗਏ ਨੇ, ਮੌਸਮ ਅਜੇ ਉਵੇਂ ਹੀ ਆ। ਢਾਬੇ ਤੇ ਰੁਕੇ ਸੀ, ਚਾਹ ਪਰੌਂਠਾ ਵਗੈਰਾ ਖਾ ਲਿਆ ਤੇ ਫੋਨ ਆਪਣੇ ਚਾਰਜਰ ਹੋ ਗਏ ਆ। ਤੇ ਸਾਹਮਣੇ ਹਿੱਲ ਦੀ ਚੜ੍ਹਾਈ ਆ, ਜਿਗ ਜੈਗ, ਉਹ ਚੜ੍ਹਨੀ ਆਪਾਂ।
6 ਕਿਲੋਮੀਟਰ ਆ।
6 ਕਿਲੋਮੀਟਰ ਦੀ ਚੜ੍ਹਾਈ ਆ। ਆਹ ਜਿਹੜੇ ਤੁਸੀਂ ਦਰਖਤ ਦੇਖ ਰਹੇ ਹੋ, ਇਹ ਸਾਰੇ ਚੀਲ ਦੇ ਦਰਖਤ ਨੇ। ਤੇ ਚੜ੍ਹਾਈ ਚੜ੍ਹ ਰਹੇ ਆ ਤੇ ਢਲਾਣ ਆ ਗਈ ਸੀ, ਹੁਣ ਸਾਈਕਲਾਂ ਤੇ ਬਹਿ ਗਏ ਆ। ਸਾਰਾ ਜ਼ਿਆਦਾਤਰ 92 ਹਾਈਵੇ ਆ, ਥੱਲੇ ਨਦੀ ਜਾਂਦੀ ਆ। ਹੁਣ ਧੁੱਪ ਨਿਕਲ ਆਈ, ਹੁਣ ਤਾਂ ਗਰਮੀ ਹੋ ਗਈ ਥੋੜੀ ਜੀ। ਤਕਰੀਬਨ 12 ਕੁ ਵੱਜ ਗਏ ਨੇ ਦੁਪਹਿਰ ਦੇ।
ਤੇ ਜੋਸ਼ੀਮੱਠ ਰਹਿ ਗਿਆ ਇੱਥੋਂ 13 ਕਿਲੋਮੀਟਰ ਤੇ ਬਦਰੀਨਾਥ 57। ਤਕਰੀਬਨ ਆਪਣਾ 25 ਕਿਲੋ 26 ਕਿਲੋਮੀਟਰ ਦਾ ਸਫ਼ਰ ਰਹਿ ਗਿਆ ਤੇ ਆਪਾਂ ਪਹੁੰਚ ਜਾਂਗੇ। ਆਹ ਵਾਲੀ ਪਹਾੜੀ ਚੜ੍ਹਨੀ ਆ ਜੋਸ਼ੀਮੱਠ ਦੀ, 12 ਕਿਲੋਮੀਟਰ ਦੀ ਆ, ਜਿਕ ਜੈਕ ਬਣੀ ਹੋਇਆ। ਉੱਪਰ ਤੁਹਾਨੂੰ ਜਾ ਕੇ ਦਿਖਾਉਣੇ ਆ। ਤੇ ਕਰਦੇ ਆ ਸ਼ੁਰੂ, ਚੱਲਦੇ ਆ ਹੌਲੀ ਹੌਲੀ ਦਮ ਲੈ ਲੈ ਕੇ। ਬਾਬਾ ਨਾਲ ਹੀ ਆ, ਇੱਕ ਬਾਬਾ ਉਹ ਸੀ ਤੇ ਮੇਰਾ ਸਾਥੀ ਅਜੇ ਮਗਰ ਆ, ਉਹ ਆਉਂਦਾ ਹੌਲੀ ਹੌਲੀ। ਤੇ ਹੌਲੀ ਹੌਲੀ ਚੜ੍ਹਦੇ ਆ। ਗਰਮੀ ਬਹੁਤ ਆ, ਧੁੱਪ ਵੱਧ ਗਈ ਸੀ, ਤਕਰੀਬਨ 12 ਕੁ ਵੱਜ ਗਏ। ਜੋਸ਼ੀਮੱਠ ਦੀ ਚੜ੍ਹਾਈ ਸਟਾਰਟ ਕੀਤੀ ਸੀ ਆਪਣੀ ਤੇ ਦਿਖਾਉਣਾ ਤੁਹਾਨੂੰ ਜਿਕ ਜੈਕ। ਪਹਿਲਾਂ ਇੱਥੋਂ ਦੀ ਜਾਵਾਂਗੇ ਆਪਾਂ, ਉਹ ਜਾਵਾਂਗੇ, ਉਹ ਗੱਡੀ ਜਾਂਦੀ ਆ ਟੌਪ ਤੇ, ਫਿਰ ਐਂ ਘੁੰਮੂ, ਫਿਰ ਐਂ ਜਾਵਾਂਗੇ। ਉਹ ਜਿੱਥੇ ਖੰਭਾ, ਉਹ ਟੌਪ ਤੇ ਜਾਣਾ ਆਪਾਂ। ਉਹ ਉੱਥੇ ਵੀ ਗੱਡੀ ਜਾਂਦੀ ਆ, ਦੇਖੋ ਜਿਕ ਜੈਕ ਬਣਦਾ ਏ। ਜੋਸ਼ੀਮੱਠ ਦੀ ਚੜ੍ਹਾਈ ਚੜ੍ਹ ਰਹੇ ਆ ਤੇ ਮੌਸਮ ਚੇਂਜ ਹੋ ਗਿਆ। ਪਹਿਲਾਂ ਆਹ ਪਹਾੜੀ ਤੋਂ ਉਧਰਲੀ ਸਾਈਡ ਸੀ, ਹੁਣ ਆਹ ਪਹਾੜੀ ਦੇ ਇਧਰਲੀ ਸਾਈਡ ਹੋ ਗਏ ਆ। ਆਪਾਂ ਚੜ੍ਹ ਰਹੇ ਆ ਜੋਸ਼ੀਮੱਠ ਦੀ ਚੜ੍ਹਾਈ ਤੇ ਖੂਬਸੂਰਤ ਵਾਦੀਆਂ ਦਾ ਨਜ਼ਾਰਾ ਵੀ ਲੈ ਰਹੇ ਆ। ਤੇ ਇੱਥੇ ਬਾਬੇ ਹੁਣਾਂ ਬਹਿ ਕੇ ਹੁਣ ਰੈਸਟ ਕਰਦੇ ਪਏ ਆ। ਸਾਈਕਲੀਆਂ ਖੜੀਆਂ ਨੇ, ਤਕਰੀਬਨ 4 4.5 ਕਿਲੋਮੀਟਰ ਆ ਗਏ ਆ ਤੇ ਰਹਿ ਗਈ ਬਸ 6, 6.5 ਕਿਲੋਮੀਟਰ ਰਹਿ ਗਈ। ਕਰ ਲਾਂਗੇ ਹੌਲੀ ਹੌਲੀ। 2 ਵੱਜ ਗਏ ਨੇ। ਰਸਤੇ ਯਾਰ ਇੱਕ ਭੀੜ ਵਾਲੀ ਹੁੰਦੀ ਆ ਕਿਉਂਕਿ ਵਨ ਵੇ ਹੀ ਆ ਨਾ, ਉੱਪਰ ਘੁੰਮ ਘੁੰਮ ਕੇ ਜਾਂਦਾ ਫਿਰ। ਉਹ ਸਾਰਾ ਥੱਲੇ ਆਪਾਂ ਘੁੰਮ ਕੇ ਆਏ ਆ, ਤਕਰੀਬਨ ਆਪਾਂ ਨੂੰ ਘੰਟਾ ਕੁ ਹੋਰ ਲੱਗ ਜੂ। ਉਹ ਸਾਰਾ ਘੁੰਮਣਾ ਆਪਾਂ, ਘੁੰਮ ਕੇ ਉਹ ਪਹਾੜੀ ਦੇ ਬੈਕ ਸਾਈਡ ਜਾਣਾ ਆਪਾਂ ਤੇ ਉਦੋਂ ਬਾਅਦ ਆ ਜਾਊਗਾ ਜੋਸ਼ੀਮੱਠ। ਹਜੇ ਪੁਲ ਤਿਆਰ ਹੋ ਰਿਹਾ ਤੇ ਰਸਤਾ ਕੱਚਾ ਤੇ ਜਾਮ ਲੱਗ ਜਾਂਦਾ ਤੇ ਜਾਂਦੇ ਪਏ ਹੌਲੀ ਹੌਲੀ। ਜਮਾਂ ਨੇਚਰਲ ਪਾਣੀ ਆਉਂਦਾ ਬਈ ਝਰਨੇ 'ਚ, ਉੱਥੋਂ ਆਉਂਦਾ, ਦੇਖੋ ਦੇਖੋ ਆ ਰਿਹਾ ਜਮਾਂ ਸ਼ੁੱਧ ਪਾਣੀ। ਇਹ ਖਾਸੀਅਤ ਆ ਪਹਾੜਾਂ ਦੀ। ਹੋ ਜਮਾਂ ਥੱਲੇ ਆਇਆ ਬਈ, ਐਂ ਜਿਕ ਜੈਕ ਜਿਕ ਜੈਕ ਕਰਦੇ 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 ਤੇ ਹੁਣ ਪਹੁੰਚੇ ਆ ਬਸ। ਇੱਥੋਂ ਤਕਰੀਬਨ ਸਿੱਧਾ ਹੀ ਆ ਤੇ ਉੱਥੇ ਪੁਆਇੰਟ ਕਰਾਂਗੇ। ਤੇ ਇਧਰ ਆਪਾਂ ਨੂੰ ਝਰਨਾ ਮਿਲ ਗਿਆ, ਦੇਖੋ ਉੱਪਰੋਂ ਪਾਣੀ ਆ ਰਿਹਾ। ਤੇ ਆਪਾਂ ਲਗਭਗ ਜੋਸ਼ੀਮੱਠ ਪਹੁੰਚ ਹੀ ਗਏ ਆ। ਵੱਜ ਗਏ 5 ਕੁ। ਜੋਸ਼ੀਮੱਠ ਰਹਿ ਗਿਆ 1 ਕਿਲੋਮੀਟਰ। ਉਧਰ ਨੂੰ ਔਲੀ ਨੂੰ ਰਾਹ ਚਲਾ ਜਾਂਦਾ, ਇਹ ਸਿੱਧਾ ਜਾਂਦਾ ਬਦਰੀਨਾਥ ਤੇ ਗੋਬਿੰਦ ਧਾਮ। ਆਪਾਂ ਚੱਲਦੇ ਆ ਹੁਣ ਉੱਥੇ ਜਾ ਕੇ ਰੂਮ ਵਗੈਰਾ ਦਾ ਪਤਾ ਕਰਦੇ ਆ ਗੁਰਦੁਆਰਾ ਸਾਹਿਬ 'ਚ। ਇਹ ਆ ਜੋਸ਼ੀਮੱਠ ਸ਼ਹਿਰ, ਜੋਸ਼ੀਮੱਠ 'ਚ ਪਹੁੰਚ ਗਏ ਹੁਣ ਆਪਾਂ। ਇੱਕ ਰਸਤਾ ਥੱਲੇ ਦੀ ਜਾਂਦਾ, ਇੱਕ ਤਾਂਹ ਦੀ, ਆਪਾਂ ਤਾਂਹ ਵਾਲਾ ਰਸਤਾ ਫੜਿਆ। ਤੇ ਇੱਥੇ ਗੁਰਦੁਆਰਾ ਸਾਹਿਬ, ਉੱਥੇ ਜਾਂਦੇ ਆ, ਫਿਰ ਉਸ ਤੋਂ ਬਾਅਦ ਆਪਾਂ ਦਿਖਾਉਣਾ ਤੁਹਾਨੂੰ ਥੋੜੀ ਮੋਟੀ ਮਾਰਕੀਟ। ਆ ਹੈਗਾ ਬਈ ਜੋਸ਼ੀਮੱਠ ਸ਼ਹਿਰ ਤੇ ਸਾਰੀ ਮਾਰਕੀਟ ਆ। ਤੇ ਅੰਦਰ ਚੱਲਦੇ ਪਏ ਆ ਆਪਾਂ, ਮਾਰਕੀਟ ਘੁੰਮਦੇ ਪਏ ਆ। ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਹੇਮਕੁੰਟ ਸਾਹਿਬ ਜੋਸ਼ੀਮੱਠ ਤੇ ਲਾਉਣੇ ਆਪਾਂ ਸਾਈਕਲ ਪਾਰਕਿੰਗ 'ਚ।
ਆਪਾਂ ਸਾਈਕਲ ਲਾਤੇ ਇੱਥੇ ਪਾਰਕਿੰਗ 'ਚ। ਇਹ ਜੋਸ਼ੀਮੱਠ 'ਚ ਗੁਰਦੁਆਰਾ ਸਾਹਿਬ ਆ। ਤੇ ਦੋ ਆਪਾਂ ਮਾੜਾ ਦੇਖਦੇ ਮਾਰਕੀਟ, ਥੋੜਾ ਮੋਟਾ ਸਮਾਨ ਲਿਆਉਣਾ ਤੇ ਕੱਲ ਨੂੰ ਆਪਾਂ ਕਰਾਂਗੇ ਯਾਤਰਾ ਸਟਾਰਟ। ਆਟਾ ਤੇ ਆਪਾਂ ਹੁਣ ਇੱਥੇ ਪਹੁੰਚ ਗਏ। ਹੁਣ ਆਪਾਂ ਇਸ਼ਨਾਨ ਵਗੈਰਾ ਕਰਦੇ ਆ, ਨਹਾਉਣੇ ਆ ਤੇ ਕੱਲ ਨੂੰ ਕਰਦੇ ਆਪਾਂ ਗੋਬਿੰਦ ਧਾਮ ਤੋਂ ਗੋਬਿੰਦ ਘਾਟ ਦੀ ਯਾਤਰਾ ਸ਼ੁਰੂ। ਆਪਾਂ ਇੱਥੋਂ ਸਵੇਰੇ ਨਿਕਲਾਂਗੇ 4 ਵਜੇ ਤੇ ਮਿਲਦੇ ਤੁਹਾਨੂੰ ਕੱਲ ਵਾਲੇ ਬਲੌਗ 'ਚ। ਬਣੇ ਰਹੋ ਆਪਣੇ ਨਾਲ ਬਾਈ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।